ਮੇਰਾ ਕਾਕਾ ਐਮਾਜ਼ੋਨ 'ਚ ਕੰਮ ਕਰਦਾ ਸੀਗਾ ਜੀ। ਉਹਨੇ ਕੋਰਸ ਕੀਤਾ ਸੀਗਾ ਬੱਲੂਆਣੇ ਤੋਂ ਸਰਕਾਰੀ, ਉੱਥੇ ਸਰਕਾਰੀ ਮਤਲਬ ਕਿ ਹੈ ਆ ਸੈਂਟਰ ਹੈ ਕੋਈ, ਉੱਥੇ ਉਹਨੇ ਕੋਰਸ ਕਰਕੇ ਤੇ ਐਮਾਜ਼ੋਨ 'ਚ ਕੰਮ ਕਰਦਾ ਸੀਗਾ। ਦੋ ਸਾਲ ਹੋ ਗਏ ਉਹਨੂੰ ਕੰਮ ਕਰਦੇ ਨੂੰ। ਦੋ ਦਿਨਾਂ ਵਾਸਤੇ ਘਰੇ ਆਇਆ ਸੀਗਾ। ਉਹ ਫਰੀਦਕੋਟ ਭੂਆ ਕੋਲੇ ਗਿਆ ਚਲਾ। ਭੂਆ ਕੋਲੋਂ ਇਹਨਾਂ ਨੇ ਬੁਲਾ ਲਿਆ। ਉਹਨਾਂ ਨੇ ਕੋਈ ਪੋਸਟਰ ਲਾਉਣੇ ਸੀ, ਉਹਨਾਂ ਦਾ ਕਾਕਾ ਕੋਈ ਪ੍ਰਧਾਨ ਬਣਦਾ ਪਿਆ ਏ ਮਹਾਰਾਜਾ ਰਣਜੀਤ ਕਾਲਜ 'ਚ। ਉੱਥੇ ਉਹਨਾਂ ਨੇ ਕੋਈ ਪੋਸਟਰ ਲਵਾਉਣੇ ਸੀ ਤੇ ਉਹਨਾਂ ਨੇ ਮੇਰੇ ਬੇਟੇ ਨੂੰ ਬੁਲਾਇਆ ਫੋਨ ਕਰਕੇ। ਮੇਰਾ ਬੇਟਾ ਸ਼ਾਮ ਨੂੰ ਆਇਆ ਘਰੇ ਸੱਤ ਵਾਲੀ ਬੱਸ ਤੇ। ਸੱਤ ਵਾਲੀ ਬੱਸ ਤੇ ਆ ਕੇ ਸਵੇਰ ਮੇਰੇ ਬੇਟੇ ਨੇ ਚਾਹ ਪਾਣੀ ਪੀਤਾ ਤੇ ਉਹ ਅੱਠ ਵਾਲੀ ਬੱਸ ਤੇ ਅੱਠ ਵਜੇ ਘਰੋਂ ਨਿਕਲ ਗਿਆ। ਮੰਨ ਲਾ ਉਹ ਗੱਡੀ ਤੇ ਜਿਨ੍ਹਾਂ ਨੇ ਜਿਨ੍ਹਾਂ ਦਾ ਨਾਲ ਲੜਾਈ ਸੀ, ਰੌਲਾ ਸੀਗਾ, ਉਹ ਗੱਡੀ ਤੇ ਉਹਨੂੰ ਲੈ ਗਏ ਤੇ ਉਹ ਗੱਡੀ ਤੇ ਲਿਜਾ ਕੇ ਉਹਨਾਂ ਨੇ ਉੱਥੇ ਲੜਾਈ ਝਗੜਾ ਕਰਾਉਣ ਕਰਾਇਆ। ਲੜਾਈ ਝਗੜਾ ਕਰਾਉਣ ਮਾਰੇ ਮੇਰੇ ਬੇਟੇ ਨੂੰ ਉਹਨਾਂ ਨੇ ਟੀਕਾ ਲਾਇਆ। ਖੁਦ ਮੇਰਾ ਬੇਟਾ ਕੋਈ ਨਸ਼ਾ ਨਹੀਂ ਕਰਦਾ ਗਾ। ਟੀਕਾ ਲਾ ਕੇ ਮੇਰੇ ਘਰੇ ਛੱਡਣ ਆਏ। ਉਹ ਜਿਹੜਾ ਜਿਨ੍ਹਾਂ ਦੀ ਲੜਾਈ ਸੀਗੀ, ਉਹਨਾਂ ਦਾ ਭਰਾ ਸੀਗਾ ਛੋਟਾ, ਲਵਦੀਪ ਸਿੰਘ ਉਹਦਾ ਨਾਮ ਏ। ਉਹ ਛੱਡਣ ਆਏ ਮੇਰੇ ਬੇਟੇ ਨੂੰ। ਜਦੋਂ ਮੇਰੇ ਬੇਟੇ ਨੂੰ ਛੱਡਣ ਆਏ, ਮੇਰੇ ਬੇਟੇ ਦੀ ਡੈਥ ਹੋ ਚੁੱਕੀ ਸੀਗੀ। ਮੈਂ ਸਾਰਿਆਂ ਨੂੰ ਬ- ਆਖਿਆ ਵੀ ਉਰੇ ਆਓ, ਮੇਰੇ ਬੇਟੇ ਨੂੰ ਛੱਡਣ ਆਏ ਆ। ਸਾਰੇ ਆਏ, ਡਾਕਟਰ ਸਾਹਿਬ ਨੂੰ ਫੋਨ ਕੀਤਾ, ਡਾਕਟਰ ਸਾਹਿਬ ਵੀ ਆਏ। ਉਹਨਾਂ ਨੇ ਵੇਖਿਆ, ਉਹ ਕਹਿੰਦੇ ਇਹਦੇ 'ਚ ਕੁਛ ਨਹੀਂ ਗਾ। ਫਿਰ ਮੈਨੂੰ ਉਹਨਾਂ ਦਾ ਜਿਹੜਾ ਬ- ਗੁਰਪ੍ਰੀਤ ਸਿੰਘ ਏ, ਉਹ ਮੈਨੂੰ ਕਹਿੰਦਾ ਵੀ ਇਹਨੂੰ ਲੈ ਚੱਲੀਏ ਮਲੋਟ। ਮੈਂ ਕਿਹਾ ਜਿਹੜੇ ਲੈ ਕੇ ਗਏ ਉਹ ਲੈ ਕੇ ਜਾਣ। ਫਿਰ ਉਹਨਾਂ ਨੇ ਗੱਡੀ ਕਰਾਈ ਕਿਰਾਏ ਤੇ। ਫਿਰ ਮੈਨੂੰ ਲ- ਨਾਲ ਬਿਠਾਇਆ, ਮੇਰੇ ਬੇਟੇ ਨੂੰ ਬਿਠਾਇਆ, ਲੰਮੇ ਪਾਇਆ ਤੇ ਅਸੀਂ ਲੈ ਗਏ। ਤੇ ਉੱਥੇ ਜਦੋਂ ਅਸੀਂ ਪ੍ਰਾਈਵੇਟ ਹਸਪੀਟਲ 'ਚ ਲੈ ਕੇ ਗਏ, ਉਹਨਾਂ ਨੇ ਕਿਹਾ ਵੀ ਇਹਦੇ 'ਚ ਕੁਛ ਨਹੀਂ ਗਾ, ਤੁਸੀਂ ਸਰਕਾਰੀ ਲੈ ਜਾਓ। ਸਰਕਾਰੀ ਲੈ ਕੇ ਗਏ, ਸਰਕਾਰੀ ਉਹਨਾਂ ਨੇ ਚੈੱਕ ਕੀਤਾ, ਉਹ ਕਹਿੰਦੇ ਵੀ ਇਹਦੇ 'ਚ ਕੁਛ ਨਹੀਂ ਗਾ। ਇਹਨਾਂ ਨੇ ਮੇਰੇ ਤੋਂ ਪਰਦਾ ਰੱਖਿਆ ਵੀ ਇਹਦੀ ਬਲੱਡ ਕੱਢ ਕੇ ਲੈ ਗਏ ਆ ਤੇ ਆਜੇ ਹੁਣੇ ਪੋ- ਇਹਦੀ ਆਉਂਦੀ ਏ ਪੋਸਟ ਤੇ ਆਪਾਂ ਕਰ ਲੈਨੇ ਆ। ਮੰਨ ਲਓ ਬਲੱਡ ਲੈ ਕੇ ਗਏ, ਰਿਪੋਰਟ ਇਹਦੀ ਆਉਂਦੀ ਏ ਤੇ ਬਲੱਡ ਲੈ ਕੇ ਗਏ ਹੋਏ ਆ ਤੇ ਆਪਾਂ ਹੁਣੇ ਕਰ ਲੈਨੇ ਆ, ਕੋਈ ਨਹੀਂ, ਤੁਸੀਂ ਘਰੇ ਚੱਲੋ, ਅਸੀਂ ਮਗਰ ਆ ਜਾਂਦੇ। ਮੈਂ ਕਿਹਾ ਵੀ ਮੈਂ ਆਪਦੇ ਬੇਟੇ ਨੂੰ ਛੱਡ ਕੇ ਨਹੀਂ ਘਰੇ ਜਾਣਾ ਗਾ। ਮੈਂ ਆਪਦੇ ਬੇਟੇ ਨੂੰ ਛੱਡ ਕੇ ਘਰੇ ਨਹੀਂ ਆਈ। ਹੁਣ ਅੱਜ ਤਿੰਨ ਦਿਨ ਹੋ ਗਏ ਆ, ਮੇਰਾ ਬੇਟਾ ਇੱਥੇ ਆ। ਮੈਂ ਇਹਨਾਂ ਬੰਦਿਆਂ ਤੇ ਕਾਰਵਾਈ ਕਰਾਤੀ। ਦੋ
ਟੀਕਾ ਉਹਨਾਂ ਨੇ ਜਿਹੜਾ ਲਾਇਆ, ਕਾਹਦਾ ਲਾਇਆ ਜੀ?
ਟੀਕਾ ਚਿੱਟੇ ਦਾ ਲਾਇਆ ਜੀ। ਮੰਨਿਆ ਵੀ ਉਹਨਾਂ ਦਾ ਕਾ- ਉਹਨਾਂ ਦਾ ਗੁਰਪ੍ਰੀਤ ਜਿਹੜਾ ਉਹਨਾਂ ਦਾ ਛੋਟਾ ਬ੍ਰਦਰ ਹੈ, ਉਹ ਮੰਨਿਆ ਵੀ ਏ ਵੀ ਟੀਕਾ ਮੈਂ ਲਾਇਆ ਏ, ਠੀਕ ਹੈ। ਤੇ ਉਹਨਾਂ ਨੇ ਦੱਸਿਆ ਵੀ ਅਸੀਂ ਇੱਥੋਂ ਚਿੱਟਾ ਲਿਆਂਦਾ ਏ, ਇੱਥੇ ਟੀਕਾ ਲਾਇਆ, ਟੀਕਾ ਲਾਉਂਦਿਆਂ ਸਾਰ ਤੇ ਕਾਕੇ ਦੀ ਡੈਥ ਹੋ ਗਈ ਏ। ਲਿਫਾਫਾ ਵੀ ਬਰਾਮਦ ਹੋਇਆ ਏ, ਸਰਿੰਜਾਂ ਵੀ ਬਰਾਮਦ ਹੋਈਆਂ ਜਿਹਦੇ ਨਾਲ ਟੀਕਾ ਲਾਇਆ ਏ। ਮੇਰਾ ਬੇਟਾ ਪਹਿਲਾਂ ਕੋਈ ਨਸ਼ਾ ਨਹੀਂ ਸੀ ਕਰਦਾ, ਇਹਨਾਂ ਨੇ ਮੇਰੇ ਬੇਟੇ ਨੂੰ ਇੰਜ ਕੀਤਾ ਏ।
ਤੇ ਆਪਣਾ ਵਿਆਹ ਸੀ ਕਿ ਕੁਆਰਾ?
ਨਹੀਂ ਜੀ, ਵਿਆਹ ਨਹੀਂ, ਮੰਗਿਆ ਸੀ ਜੀ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਮੇਰੇ ਬੱਚੇ ਦੋ, ਇੱਕ ਘਰ ਵਾਲੇ ਦੀ ਦੋ ਹਜ਼ਾਰ ਗਿਆਰਾਂ ਚ ਡੈਥ ਹੋਈ ਆ। ਮੈਂ ਸਰ ਮਸਾਂ ਆਪਦੇ ਪੁੱਤ ਪਾਲੇ, ਮੈਨੂੰ ਪਤਾ ਜਿਵੇਂ ਮੈਂ ਆਪਦੇ ਪੁੱਤ ਪਾਲੇ ਆ। ਇਹਨਾਂ ਲੋਕਾਂ ਨੇ ਮੇਰਾ ਪੁੱਤ ਖਾ ਲਿਆ ਏ। ਮੇਰੇ ਪੁੱਤ ਨੂੰ ਲੜਾਈ ਲਿਜਾਂਦੇ ਸੀਗੇ।
ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਨੇ ਕਾਰਵਾਈ ਕਰਤੀ ਹੈ।
ਕਿੰਨੇ ਜਣਿਆਂ ਤੇ ਕਾਰਵਾਈ ਕੀਤੀ?
ਚਾਰਾਂ ਜਣਿਆਂ ਦੀ।
ਇਹ ਜਿਹੜਾ ਅ, ਲੜਕਾ ਹੈ, ਇਹਨਾਂ ਦਾ ਪਿੰਡ ਫਤਿਹਪੁਰ ਮਨੀ ਹੈ। ਗੁਰਪ੍ਰੀਤ ਸਿੰਘ ਗੋਪੀ ਸਨ of Balwinder Singh, ਲੜਕੇ ਦੀ ਉਮਰ ਬਾਈ ਸਾਲ ਦੀ ਹੈ। ਕੋਈ ਮਹਾਰਾਜਾ ਰਣਜੀਤ ਸਿੰਘ ਕਾਲਜ ਦਾ ਪ੍ਰਧਾਨਗੀ ਦਾ ਚੱਕਰ ਸੀਗਾ, ਉਹਦੇ ਚੱਕਰ 'ਚ ਲੜਕੇ ਨੂੰ ਘਰੋਂ ਲੈ ਕੇ ਆਏ ਸਨ। ਤਾਂ ਉਸ ਤੋਂ ਬਾਅਦ ਜਦੋਂ ਸ਼ਾਮ ਨੂੰ ਇਹ ਸਾਰਾ ਮਾਮਲਾ ਖਤਮ ਹੋ ਗਿਆ ਤਾਂ ਇਹ ਦੋ ਤਿੰਨ ਜਣੇ ਜਿਹੜੇ ਲੜਕੇ ਸੀਗੇ, ਇਹਨਾਂ ਨੇ ਉਹ ਲੜਕੇ ਨੂੰ ਨਾਲ ਲਿਜਾ ਕੇ, ਇਹ ਲ- ਲੜਕਾ ਪਹਿਲੇ ਨਸ਼ਾ ਨਹੀਂ ਕਰਦਾ ਸੀ ਗੁਰਪ੍ਰੀਤ ਸਿੰਘ ਗੋਪੀ, ਇਹ ਜਿਹੜੇ ਦੋਸ਼ੀ ਸੀਗੇ, ਇਹਨਾਂ ਨੇ ਉਹਨੂੰ ਚਿੱਟੇ ਦਾ ਜਿਹੜਾ ਸੀ ਉਹ ਟੀਕਾ ਲਾਇਆ ਹੈ, ਜਿਸ ਦੇ ਕਾਰਨ ਉਹ ਬਾਈ ਸਾਲਾਂ ਦੇ ਨੌਜਵਾਨ ਦੀ ਡੈਥ ਹੋਈ ਹੈ। ਦਲਿਤ ਮਹਾਪੰਚਾਇਤ ਅ, ਇਸ ਗੱਲ ਤੇ ਬਹੁਤ ਦੁ- ਦੁੱਖ ਦਾ ਪ੍ਰਗ- ਅ, ਪ੍ਰਗਟਾਵਾ ਕਰਦੀ ਹੈ ਜਿਹੜਾ ਇਸ ਬ- ਬੱਚੇ ਨਾਲ ਘਟਨਾ ਵਾਪਰੀ ਹੈ। ਔਰ ਅਸੀਂ ਸਰਕਾਰ ਨੂੰ ਔਰ ਸੀਐਮ ਸਾਹਿਬ ਨੂੰ ਇਹ ਬੇਨਤੀ ਕਰਦੇ ਹਾਂ, ਜਿਹੜਾ ਪੰਜਾਬ ਦੇ ਵਿੱਚ ਚਿੱਟਾ ਬਹੁਤ ਵੱਡੀ ਮਾਤਰਾ 'ਚ ਵਿਕ ਰਿਹਾ ਹੈ, ਸਰਕਾਰ ਨੂੰ ਇਹੋ ਜਿਹੇ ਦੋਸ਼ੀਆਂ ਤੇ, ਜਿਹੜੇ ਲੋਕ ਚਿੱਟਾ ਵੇਚਦੇ ਹੈ, ਇਹਨਾਂ ਤੇ ਸ਼ਿਕੰਜਾ ਕੱਸਣਾ ਚਾਹੀਦਾ ਹੈ, ਤਾਂ ਜੋ ਜਿਹੜੇ ਗਰੀਬ ਪਰਿਵਾਰ ਦੀ ਜਿਹੜੀ ਨੌਜਵਾਨ ਨੌਜਵਾਨ ਪੀੜ੍ਹੀ ਹੈ ਉਹ ਨਸ਼ੇ ਤੋਂ ਬਚ ਬਚ ਸਕੇ। ਕਿਉਂਕਿ ਨਸ਼ਾ ਜਾਂ ਸਾਡਾ ਲੰਬੀ ਦੇ ਆ ਦੋ ਤਿੰਨ ਪਿੰਡ ਹੈ, ਆ ਸ਼ਾਮ ਖੇੜਾ ਹੈ, ਇੱਕ ਆ ਫਤਿਹਪੁਰ ਮੰਨੀ ਹੈ, ਜਿਹੜੇ ਕਈ ਲੱਗਦੇ ਕਈ ਕਾਫੀ ਪਿੰਡ ਹੈ ਜੇ ਜਿਹੜੀ ਸਰਕਾਰ ਨੂੰ ਵੀ ਪਤਾ ਹੈ ਇਹਨਾਂ 'ਚ ਨਸ਼ਾ ਵਿਕ ਰਿਹਾ, ਲੋਕ ਨਸ਼ਾ ਵੇਚ ਰਹੇ ਹੈ। ਆ ਤੁਹਾਡੇ ਹੁਣ ਜਿਹੜੀ ਆ ਦੋ ਦਿਨ ਪਹਿਲੇ ਘਟਨਾ ਵਾਪਰੀ ਹੈ, ਨੌਜਵਾਨ ਮੁੰਡਾ ਸੀਗਾ ਗੁਰਪ੍ਰੀਤ ਗੋਪੀ, ਜਿਹੜਾ ਇਹ ਨ- ਨ- ਨਸ਼ੇ ਦੇ ਟੀਕਾ ਲਾਉਣ ਕਰਕੇ ਮ- ਇਹਦੀ ਡੈਥ ਹੋਈ ਹੈ। ਉਹਨਾਂ ਮੁਜਰਮਾਂ ਦੇ ਖਿਲਾਫ ਅ, ਤਿੰਨ ਸੌ ਦੋ ਦਾ ਮੁਕੱਦਮਾ ਵੀ ਦਰਜ ਹੋਇਆ ਹੈ, ਜਿਨ੍ਹਾਂ ਚੋਂ ਇੱਕ ਦੋਸ਼ੀ ਪੁਲਿਸ ਨੇ ਫੜਿਆ ਵੀ ਹੈ।
ਅਹ ਉਹਦਾ ਉਹਦੀ ਮਾਤਾ ਸਰਬਜੀਤ ਕੌਰ ਨੇ ਸਾਡੇ ਕੋਲ ਇੱਕ ਬਿਆਨ ਲਿਖਾਇਆ ਸੀਗਾ ਵੀ ਐਂ ਕਰਕੇ ਮੇਰੇ ਬੇਟੇ ਨੂੰ ਚਾਰ ਮੁੰਡੇ ਮੇਰੇ ਘਰੋਂ ਲਗਾਏ ਸੀ ਮਾਰਨਿੰਗ ਮਲੋਟ ਸ਼ਹਿਰ ਦੇ ਵਿੱਚ। ਉਹ ਤੋਂ ਬਾਅਦ ਉਹ ਤਕਰੀਬਨ ਸ਼ਾਮ ਨੂੰ ਵੀ ਅਹ, ਉਹਦੀ ਡੈੱਡ ਬੋਡੀ ਸ਼ਾਮ ਨੂੰ ਮੇਰੇ ਘਰੇ ਛੱਡ ਗਏ। ਉਹ ਤੋਂ ਬਾਅਦ ਉਹਨਾਂ ਨੇ ਉਹਨਾਂ ਨੂੰ ਮਲੋਟ ਦਾਖਲ ਕਰਵਾਤਾ ਤੇ ਡਾਕਟਰ ਸਾਹਿਬ ਦੀ ਰਿਪੋਰਟ ਦੇ ਆਧਾਰ ਤੇ ਤੇ ਉਹਨਾਂ ਦੇ ਬਿਆਨ ਦੇ ਆਧਾਰ ਤੇ ਐਫ I R lodge ਕਰਤੀ ਹੈ ਤੇ ਅਗਲੀ ਤਫਤੀਸ਼। ਇੱਕ ਬੰਦਾ ਰਾਉਂਡ ਅਪ ਕੀਤਾ ਹੈ, ਬਾਕੀ ਤਿੰਨਾਂ ਦੀ ਹਜੇ ਭਾਲ ਜਾਰੀ। ਅਹ ਉਹ ਫਿਲਹਾਲ ਤਾਂ ਤਿੰਨ ਸੌ ਚਾਰ ਦਾ ਪਰਚਾ ਦਿੱਤਾ ਹੈ। ਬਾਕੀ ਡਾਕਟਰ ਸਾਹਿਬ ਨੇ ਉਹਦਾ ਪੋਸਟਮਾਰਟਮ ਕਰਕੇ ਉਹਦਾ ਵਿਸਰਾ ਵਗੈਰਾ ਕੱਢਿਆ। ਡਾਕਟਰ ਸਾਹਿਬ ਨੇ ਫਸਟ ਤਾਂ ਦਿੱਤੀ ਨਹੀਂ ਹਜੇ ਤੱਕ ਉਹਨਾਂ ਦੀ ਡੈਥ ਬਾਰੇ, ਕਾਜ਼ ਆਫ ਡੈਥ ਕੀ ਹੈ, ਉਹਦੀ ਐਫਐਸਐਲ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ।